ਜਦੋਂ ਗੁਰੂ ਨਾਨਕ ਮਹਾਰਾਜ ਚੱਲੇ ਆ ਨਾ ਉਦਾਸੀ, ਰਾਏ ਬੁਲਾਰ ਰੋ ਪਿਆ। ਰੋ ਕਿਉਂ ਰਿਹਾ? ਕਹਿੰਦੇ ਜੀ ਮੈਨੂੰ ਦਰਸ਼ਨ ਕਿਵੇਂ ਹੋਣਗੇ? ਕਿਉਂਕਿ ਉਹਨੇ ਵੀ ਪਛਾਣ ਲਿਆ ਸੀ। ਇਹ ਗੁਰੂ ਨਾਨਕ ਸਾਹਿਬ ਦੇ ਇਤਿਹਾਸਕ ਬਚਨ ਨੇ। ਜਦੋਂ ਬਹੁਤ ਵੈਰਾਗ ਕੀਤਾ ਵੀ ਚੱਲੇ ਹੋ, ਮੈਨੂੰ ਦਰਸ਼ਨ ਕਿਵੇਂ ਹੋਣਗੇ, ਮੈਨੂੰ ਦਰਸ਼ਨ। ਤੇ ਗੁਰੂ ਨਾਨਕ ਮਹਾਰਾਜ ਨੇ ਕਿਹਾ, ਰਾਏ ਬੁਲਾਰ, ਜਦੋਂ ਬਿਲਕੁਲ ਬੇਵਸ ਹੋ ਜਾਏਗਾ, ਜਿਹਨੂੰ ਕਹਿੰਦੇ ਹੱਥ ਖੜੇ ਹੋ ਗਏ ਹੁਣ, ਬਸ ਬੇਵਸ ਹੋ ਗਿਆ। ਮਹਾਰਾਜ ਕਹਿੰਦੇ ਜਦੋਂ ਬਿਲਕੁਲ ਬੇਵਸ ਹੋ ਜਾਏਗਾ ਤੇ ਬੇਵਸ ਹੋ ਕੇ ਅਰਦਾਸ ਕਰੀਂ, ਤੇਰੇ ਨਾਲ ਬਚਨ ਕਰਦੇ ਆਂ, ਤੈਨੂੰ ਉਸੇ ਵੇਲੇ ਦਰਸ਼ਨ ਦਿਆਂਗੇ। ਆਖੋ ਸਤਨਾਮ। ਇਤਿਹਾਸ ਨੇ ਸਾਡੇ। ਦੂਜਾ ਜਨਮ ਸਾਖੀ ਚੋਂ ਮਿਲਦਾ ਹੈ। ਗੁਰੂ ਨਾਨਕ ਮਹਾਰਾਜ ਨੇ ਭਾਈ ਬਾਲਾ ਜੀ ਨੂੰ ਕਿਹਾ, ਜਿਹੜੇ ਮੇਰੇ ਸਿੱਖ ਨਿੰਮ ਹੋ ਕੇ ਕੀਰਤਨ ਕੀਤਾ ਤੇ ਸਾਖੀ ਲਾਈ ਮੱਖਣ ਸ਼ਾਹ ਲੁਬਾਣਾ ਜੀ ਦੀ। ਅਗਲੇ ਦਿਨ ਫੇਰ ਕੀਰਤਨ ਸ਼ਾਮ ਨੂੰ, ਤੇ ਬਾਬਾ ਨੰਦ ਸਿੰਘ ਜੀ ਬੈਠੇ ਸੀ ਤੇ ਬਾਬਾ ਜੀ ਨੇ ਪਤਾ ਕੀ ਕਿਹਾ? ਕਹਿੰਦੇ, ਸੁਜਾਨ ਸਿੰਘ ਜੀ, ਮੱਖਣ ਸ਼ਾਹ ਲੁਬਾਣੇ ਵਾਲੀ ਸਾਖੀ ਸੁਣਾਓ। ਉਹ ਅੱਗੋਂ ਸੋਚਦੇ, ਕੱਲ੍ਹ ਤੇ ਸੁਣਾਈ ਹੈ ਜੇ, ਆਖੋ ਸਤਨਾਮ। ਕੱਲ੍ਹ ਤੇ ਸੁਣਾਈ ਹੈ। ਚਲੋ ਮਹਾਂਪੁਰਸ਼ਾਂ ਦਾ ਹੁਕਮ। ਤੀਜੇ ਦਿਨ ਫੇਰ ਸ਼ਾਮ ਦੀ ਹਾਜ਼ਰੀ, ਬਾਬਾ ਜੀ ਨੇ ਫੇਰ ਆਖਤਾ, ਕਹਿੰਦੇ, ਮੱਖਣ ਸ਼ਾਹ ਲੁਬਾਣੇ ਵਾਲੀ ਸਾਖੀ ਸੁਣਾਓ। ਕਹਿੰਦੇ, ਦੋ ਦਿਨ ਹੋ ਗਏ ਸੁਣਾਨਾ ਜੇ ਪਏ ਆ। ਚੌਥੇ ਦਿਨ ਫੇਰ, ਪੰਜਵੇਂ ਦਿਨ ਫੇਰ। ਹੁਣ ਪੰਜਵੇਂ ਦਿਨ ਕਹਿਣ ਲੱਗੇ, ਬਾਬਾ ਜੀ ਰੋਜ਼ ਇੱਕੋ ਹੀ ਸਾਖੀ ਸੁਣੀ ਜਾਂਦੇ ਹੋ ਮੱਖਣ ਸ਼ਾਹ ਲੁਬਾਣੇ ਦੀ।
ਨਵੀਂ ਲਾਉਣ ਦਿਓ। ਰੋਜ਼ ਇੱਕੋ ਹੀ ਸਾਖੀ। ਹਾ ਹਾ ਹਾ। ਸੁਣਿਓ ਜਿਹੜੀ ਗੱਲ ਕਹੀ ਮਹਾਂਪੁਰਸ਼। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਅੱਜ 5 ਦਿਨ ਤੋਂ ਮੈਂ ਇੱਕੋ ਸਾਖੀ ਮੱਖਣ ਸ਼ਾਹ ਲੁਬਾਣੇ ਵਾਲੀ ਕਿਉਂ ਸੁਣ ਰਿਹਾ? ਬਾਬਾ ਨੰਦ ਸਿੰਘ ਕਹਿੰਦੇ, ਮੱਖਣ ਸ਼ਾਹ ਲੁਬਾਣੇ ਦੀ ਅਰਦਾਸ ਵਿੱਚ ਕਿਹੜਾ ਪ੍ਰੇਮ ਸੀ, ਕਿਹੜੀ ਖਿੱਚ ਸੀ, ਕੀ ਵਿਧੀ ਸੀ, ਕੀ ਜੁਗਤੀ ਸੀ ਕਿ 26 ਸਾਲ 9 ਮਹੀਨੇ 13 ਦਿਨ ਤੋਂ ਭੋਰੇ ਵਿੱਚ ਬੈਠੇ ਹੋਏ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬਾਹਰ ਲੈ ਆਉਂਦਾ। ਇੱਕ ਜੈਕਾਰਾ ਦਿਓ ਗੱਜ ਕੇ ਪਿਆਰ ਦੇ ਨਾਲ। ਆਹਾ।
ਸਤਿ ਸ੍ਰੀ ਅਕਾਲ।
ਬਾਬਾ ਜੀ ਕਹਿੰਦੇ, ਸੁਜਾਨ ਸਿਆਂ, ਮੈਂ ਤੇ ਉਹ ਲੱਭਦਾ ਪਿਆ ਵਾਂ। ਅਰਦਾਸ ਕਿਹੜੀ ਖਿੱਚ ਸੀ, ਕੀ ਪਿਆਰ ਸੀ, ਕੀ ਪ੍ਰੇਮ ਸੀ, ਕੀ ਜੁਗਤੀ ਸੀ, ਕੀ ਵਿਧੀ ਸੀ ਕਿ 26 ਸਾਲ ਤੋਂ ਬੈਠੇ ਗੁਰੂ ਸਾਹਿਬ ਭੋਰਿਆਂ ਵਿੱਚ ਉਹ ਮੱਖਣ ਸ਼ਾਹ ਲੁਬਾਣੇ ਦੀ ਅਰਦਾਸ ਨੇ ਬਾਹਰ ਲੈ ਆਉਂਦਾ। ਕਹਿ ਦਿਓ ਗੱਜ ਕੇ ਸਤਨਾਮ।
Waheguru ji.
10 ਕੁ ਮਿੰਟ ਸੇਵਾ ਲੈਣੀ, ਕਿਰਪਾ ਕਰਨੀ। ਗੁਰ ਪੈ ਅਰਦਾਸ ਕਰ,
ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ।
ਬੋਲੋ। ਹਾਂ ਹਾਂ, ਗੁਰ ਪੈ ਅਰਦਾਸ ਕਰ, ਪੈ ਅਰਦਾਸ ਕਰ।
ਗੁਰ ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ।
ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਿਹੜੇ ਕਹਿੰਦੇ ਨਾ ਨਹੀਂ ਕਰਨੀ ਚਾਹੀਦੀ, ਸੁਣ ਲਓ। ਮੱਖਣ ਸ਼ਾਹ ਲੁਬਾਣੇ ਨੇ ਕੀਤੀ, ਜੋ ਕਰਮਾਂ 'ਚ ਲਿਖਿਆ ਸੀ ਸਮਾਂ ਟਲਿਆ।
ਮੱਖਣ ਸ਼ਾਹ ਏਕ ਸਿੱਖ ਭਾਰਾ। ਇੱਥੇ ਭਾਰੇ ਦਾ ਮਤਲਬ ਹੈ ਵੀ ਚੰਗਾ ਤਗੜਾ ਸੀ, ਮਾਇਆ ਵੱਲੋਂ ਤਗੜਾ ਸੀ। ਆਖੋ ਸਤਨਾਮ। ਆਪਣਾ ਜਹਾਜ਼ ਕੋਈ ਛੋਟੀ ਜਿਹੀ ਗੱਲ ਹੈ? ਤੁਸੀਂ ਦੱਸੋ। ਮੱਖਣ ਸ਼ਾਹ ਲੁਬਾਣਾ ਜੀ ਦਾ ਆਪਣਾ ਜਹਾਜ਼ ਸੀ। ਔਰ ਜਹਾਜ਼ ਕੋਈ ਛੋਟਾ ਮੋਟਾ ਵੀ ਨਹੀਂ, 500 ਨੌਕਰ ਹੁੰਦਾ ਸੀ ਵਿੱਚ। ਆਖੋ ਸਤਨਾਮ। ਉਸ ਵੇਲੇ ਦਾ ਲੱਖਾਂ ਦਾ ਮਾਲ। ਇੱਕ ਸ਼ਹਿਰ ਤੋਂ ਦੂਜੇ ਖੜਨਾ, ਉੱਥੇ ਵੇਚ ਕੇ ਤੇ ਮਾਇਆ ਨਹੀਂ ਲਿਆਣੀ, ਫਿਰ ਮਾਲ ਖਰੀਦ ਲੈਣਾ, ਜਿਹੜੀ ਚੀਜ਼ ਇੱਧਰ ਮਹਿੰਗੀ ਵਿਕਦੀ ਉਹ ਲੈ ਆਉਣੀ। ਮੱਖਣ ਸ਼ਾਹ ਏਕ ਸਿੱਖ ਭਾਰਾ, ਗੁਰਸਿੱਖੀ ਕੋ ਮਹਿਕ ਅਧਾਰਾ। ਕਰ ਸੌਦਾ ਬੋ ਚੜ੍ਹਿਓ ਜਹਾਜ਼। ਇਹ ਜਿਹੜੀਆਂ ਮੈਂ ਲਾਈਨਾਂ ਬੋਲ ਰਿਹਾ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਮਹਾਕਵੀ ਭਾਈ ਸੰਤੋਖ ਸਿੰਘ ਜੀ। ਕਹਿੰਦੇ ਇੰਨੀ ਮਾਇਆ ਹੁੰਦਿਆਂ ਗੁਰਸਿੱਖੀ ਦੀ ਮਹਿਕ ਖਲੇਰਨ ਵਾਲਾ। ਕਹਿ ਦਿਓ ਗੱਜ ਕੇ ਸਤਨਾਮ। ਆ ਚਾਹੀਦੀ ਸਿੱਖੀ। ਵਾਹਿਗੁਰੂ ਤੁਹਾਨੂੰ ਰੱਜ ਰੱਜ ਮਾਇਆ ਵੀ ਦਵੇ, ਪਰ ਘਰ 'ਚ ਵੀ ਸਿੱਖੀ ਹੋਵੇ ਤੇ ਦੂਜਿਆਂ ਨੂੰ ਵੀ ਸਿੱਖੀ ਨਾਲ ਜੋੜੋ। ਆਖੋ ਸਤਨਾਮ। ਮੱਖਣ ਸ਼ਾਹ ਏਕ ਸਿੱਖ ਭਾਰਾ, ਗੁਰਸਿੱਖੀ ਕੋ ਮਹਿਕ ਅਧਾਰਾ। ਗੁਰਸਿੱਖੀ ਦੀ ਮਹਿਕ ਖਲੇਰਨ ਵਾਲਾ। ਕਰ ਸੌਦਾ ਬੋ ਚੜ੍ਹਿਓ ਜਹਾਜ਼। ਸੌਦਾ ਪਾਇਆ ਤੇ ਜਹਾਜ਼ ਤੋਰਿਆ। ਅਨਕ ਵਸਤੂ ਲੈ ਵਣਜੇ ਕਾਜ, ਦਿਸੰਤਰ ਮੈਂ ਵੇਚਿਓ ਜਾਏ। ਦੂਜੇ ਦੇਸ਼ ਜਾ ਕੇ ਵੇਚਿਆ। ਤੈਂ ਕੀ ਵਸਤ ਖਰੀਦ ਕਰਾਏ। ਮੇਰੀ ਗੱਲ ਸਮਝਿਓ, ਇਧਰੋਂ ਮਾਲ ਲੱਦਿਆ, ਦੂਜੇ ਦੇਸ਼ ਵੇਚਿਆ, ਹੁਣ ਵੇਚ ਕੇ ਪੈਸੇ ਨਹੀਂ ਲਿਆਂਦੇ। ਉੱਥੋਂ ਜਿਹੜੀ ਚੀਜ਼ ਸਸਤੀ ਮਿਲਦੀ, ਇੱਧਰ ਮਹਿੰਗੀ ਵਿਕਦੀ, ਕਹਿੰਦੇ ਉਹ ਲੈ ਆਉਂਦੀ। ਹੁਣ ਲੱਖਾਂ ਦਾ ਮਾਲ ਜਹਾਜ਼ ਵਿੱਚ, 500 ਨੌਕਰ, ਜਹਾਜ਼ ਦੇ ਚਾਲਕ, ਸਾਰਾ ਪਰਿਵਾਰ, ਚੰਗਾ ਭਲਾ ਜਹਾਜ਼ ਚੱਲ ਰਿਹਾ। ਆਹਾ ਹਾ ਹਾ। ਕਾਫੀ ਸਫ਼ਰ ਤੈਅ ਹੋ ਚੁੱਕਾ ਹੈ।
ਕਹਿੰਦੇ ਕਰਮਾਂ ਦੀ ਗਤੀ, ਹਵਾ ਉਲਟੀ ਚੱਲ ਪਈ। ਆਖੋ ਸਤਨਾਮ। ਹਵਾ ਉਲਟੀ ਚੱਲ ਪਈ। ਉਹ ਜਾਂ ਕੰਟਰੋਲ ਕਰਾਂ, ਪਰ ਕਹਿੰਦੇ ਜਦੋਂ ਕੋਈ ਵਾਹ ਨਾ ਚੱਲੀ, ਚੰਗਾ ਹਨੇਰ, ਉੱਠੀ ਹਵਾ, ਬੇੜਾ ਗਿਆ ਫਸ। ਫਿਰ ਉਹਨੇ ਬਾਹਾਂ ਖੜੀਆਂ ਕਰਤੀਆਂ, ਕਹਿੰਦਾ ਜੀ ਮੱਖਣ ਸ਼ਾਹ ਲੁਬਾਣਾ ਜੀ, ਕੋਈ ਗੁਰੂ ਪੀਰ ਹੈਗਾ ਤੇ ਅਰਦਾਸ ਕਰ ਲਓ। ਆਖੋ ਸਤਨਾਮ। ਮੇਰੇ ਹੱਥ ਖੜੇ ਆ। ਤੁਸੀਂ ਵੀ ਜਹਾਜ਼ਾਂ ਦਾ ਸਫ਼ਰ ਕਰਦੇ ਹੋ ਜਿਹੜੇ ਆਕਾਸ਼ 'ਚ ਚੱਲਦੇ, ਇਹ ਪਾਣੀ ਦਾ ਸੀ। ਜਹਾਜ਼ ਦੇ ਚਾਲਕ ਨੇ ਜਵਾਬ ਕੀ ਦੇਣਾ? ਉਹ ਇੰਨਾ ਹੀ ਕਹਿ ਦੇਣਾ। ਉਹ ਕੀ ਕਹਿੰਦੇ ਜੀ? ਪੇਟੀ ਬੰਨ੍ਹ ਲਓ, ਬੈਲਟ ਬੰਨ੍ਹ ਲਓ, ਸੀਟ ਬੈਲਟ ਬੰਨ੍ਹ ਲਓ, ਮੌਸਮ ਬਹੁਤ ਖਰਾਬ ਹੈ, ਆਪਣੀ ਆਪਣੀ ਸੀਟ ਤੇ ਬਹਿ ਜਾਓ, ਕਿਸੇ ਨੇ ਬਾਥਰੂਮ ਨਹੀਂ ਜਾਣਾ। ਇੰਨੇ ਨਾਲ ਹੀ ਅੱਧਿਆਂ ਦਾ ਮਨ ਕੰਬ ਜਾਂਦਾ ਵੀ ਪਤਾ ਨਹੀਂ ਕੀ ਹੋ ਜਾਣਾ। ਆਖੋ ਸਤਨਾਮ। ਤੇ ਜੇ ਕਿਤੇ ਚਲਾਉਣ ਵਾਲਾ ਜਵਾਬ ਦੇ ਦੇਵੇ ਵੀ ਆਪਣੇ ਗੁਰੂ ਪੀਰ ਅੱਗੇ ਅਰਦਾਸ ਕਰ ਲਓ, ਤਾਂ ਕੀ ਹਾਲ ਹੁੰਦਾ? ਕਹਿ ਦਿਓ ਗੱਜ ਕੇ ਸਤਨਾਮ। ਮੱਖਣ ਸ਼ਾਹ ਲੁਬਾਣਾ ਜੀ ਨੇ ਉਹ ਛੇ ਗੱਲਾਂ ਸੁਣ ਲਓ। ਜਿਹੜੀ ਅਰਦਾਸ ਕੀਤੀ ਨਾ, ਛੇ ਜੁਗਤੀਆਂ ਵਰਤੀਆਂ, ਉਹ ਸੁਣਿਓ ਪਿਆਰ ਦੇ ਨਾਲ। ਗੁਰ ਪੈ ਅਰਦਾਸ ਕਰ,
ਗੁਰ ਪੈ ਅਰਦਾਸ ਕਰ,
ਗੁਰ ਪੈ ਅਰਦਾਸ
ਕਰ, ਗੁਰ ਪੈ ਅਰਦਾਸ ਕਰ।
ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।
ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।
ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ।
ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
Waheguru, Waheguru,
Waheguru.
Waheguru, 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 Waheguru,
Waheguru.
Waheguru, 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 Waheguru.
ਗੁਰ ਪੈ ਅਰਦਾਸ ਕਰ, ਗੁਰ ਪੈ
ਅਰਦਾਸ ਕਰ, ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ।
ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ।
ਗੁਰ ਪੈ ਅਰਦਾਸ ਕਰ, ਗੁਰ ਪੈ ਅਰਦਾਸ ਕਰ।
ਤੁਹਾਨੂੰ ਚੰਗੀਆਂ ਲੱਗਣ ਤੇ ਵੇਖ ਲਿਓ ਭਾਈ। ਮੱਖਣ ਸ਼ਾਹ ਲੁਬਾਣਾ ਜੀ ਨੇ ਛੇ ਜੁਗਤੀਆਂ ਵਰਤੀਆਂ। ਐਵੇਂ ਨਹੀਂ ਮਹਾਰਾਜ ਭੋਰੇ ਚੋਂ ਆ ਗਏ ਬਾਹਰ। ਭਾਈ ਵੀਰ ਸਿੰਘ ਜੀ ਤੇ ਹੋਰ ਰਾਈਟਰਾਂ ਨੇ ਲਿਖੀਆਂ। ਕਹਿੰਦੇ ਪਹਿਲੀ ਜੁਗਤੀ ਵਰਤੀ, ਦੋਵੇਂ ਹੱਥ ਧੋਤੇ, ਦੋਵੇਂ ਪੈਰ ਧੋਤੇ ਤੇ ਮੁਖ ਤੇ ਛਿੱਟੇ ਮਾਰੇ। ਆਖੋ ਸਤਿਨਾਮ। ਜਿਹਨੂੰ ਤੁਸੀਂ ਪੰਜ ਇਸ਼ਨਾਨਾ ਕਹਿੰਦੇ ਹੋ। ਸੁਚਮਤਾ ਲਿਆਂਦੀ, ਸੁਚਮਤਾ ਵੀ ਆਪਣੇ ਗੁਰੂ ਪੀਰ ਅੱਗੇ ਅਰਦਾਸ ਕਰਨ ਲੱਗਾ। ਦੋਵੇਂ ਹੱਥ ਧੋਤੇ, ਪੈਰ ਧੋਤੇ ਤੇ ਮੁਖ ਤੇ ਛਿੱਟੇ ਮਾਰੇ। ਦੂਜਾ ਲਿਖਿਆ, ਇੰਜ ਨਿਮਰਤਾ ਵਿੱਚ ਦੋਵੇਂ ਹੱਥ ਜੋੜ ਲਏ। ਆਖੋ ਸਤਿਨਾਮ। ਤੀਜਾ ਰਾਈਟਰਾਂ ਨੇ ਲਿਖਿਆ, ਮੱਖਣ ਸ਼ਾਹ ਲੁਬਾਣੇ ਨੇ ਜੋਤੀ ਸਰੂਪ ਸਤਿਗੁਰਾਂ ਦਾ ਧਿਆਨ ਧਰਿਆ। ਆਖੋ ਸਤਿਨਾਮ। ਧਿਆਨ ਧਰਿਆ। ਓਏ ਹੋਏ। ਸਤਿਗੁਰਾਂ ਨੂੰ ਧਿਆਨ 'ਚ ਲਿਆਂਦਾ, ਧਿਆਨ 'ਚ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ। ਗੁਰ ਕੇ ਚਰਨ ਹਿਰਦੇ ਲੈ ਧਾਰੋ, ਗੁਰ ਪਾਰਬ੍ਰਹਮ ਸਦਾ ਨਮਸਕਾਰੋ। ਗੁਰ ਪੈ ਅਰਦਾਸ
ਕਰ, ਗੁਰ ਪੈ ਅਰਦਾਸ ਕਰ, ਅਰਦਾਸ ਕਰ, ਗੁਰ ਪੈ ਅਰਦਾਸ ਕਰ।
ਸਤਿਗੁਰ ਕੀ ਮੂਰਤ ਹਿਰਦੇ ਵਸਾਏ, ਸਤਿਗੁਰ ਕੀ ਮੂਰਤ ਹਿਰਦੇ ਵਸਾਏ, ਜੋ ਇੱਛੇ ਸੋਈ ਫਲ ਪਾਏ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।